ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਲੋਕਾਂ ਨੂੰ ਬੜੀਆਂ ਇਹਨਾਂ ਤੋਂ ਆਸਾਂ ਸੀ ਤੇ ਬੜੇ ਇਹਨਾਂ ਨੇ ਬੜੇ ਬੜੇ ਵਾਅਦੇ ਕੀਤੇ ਸੀਗੇ, ਪਰ ਇਹ ਝੂਠਾਂ ਦੀ ਸਰਕਾਰ ਨਿਕਲੀ, ਕਿਉਂਕਿ ਅੱਜ ਸਤਾਰਾਂ ਤਰੀਕ ਹੋ ਗਈ ਆ, ਸਾਡੀ ਅਕਤੂਬਰ ਮਹੀਨੇ ਦੀ ਹਜੇ ਤੱਕ ਤਨਖਾਹ ਨਹੀਂ ਆਈ ਤੇ ਸਤੰਬਰ ਮਹੀਨੇ ਦੀ ਸਤਾਰਾਂ ਤਰੀਕ ਆ ਗਈ ਆ, ਹਜੇ ਤੱਕ ਸਾਨੂੰ ਤਨਖਾਹ ਨਹੀਂ ਮਿਲੀ। ਜਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਨੂੰ ਤਨਖਾਹ ਲੈਣ ਲਈ ਗੇਟ ਬੰਦ ਕਰਨੇ ਪੈਂਦੇ ਆ, ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ, ਫਿਰ ਸਾਨੂੰ ਤਨਖਾਹ ਮਿਲਦੀ ਆ। ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਕਹਿੰਦੇ ਅਸੀਂ ਧਰਨੇ ਮੁਜ਼ਾਹਰੇ ਨਹੀਂ ਲੱਗਣ ਦੇਣੇਗੇ, ਸਾਰਿਆਂ ਦੇ ਮਸਲੇ ਹੱਲ ਕਰਾਂਗੇ, ਪਰ ਸਭ ਕੁਝ ਝੂਠ ਨਿਕਲਿਆ। ਇਹ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਦੇ ਜਿਹੜਾ ਮੁੱਖ ਮੰਤਰੀ ਉਹਨੇ ਵੀ ਵਾਅਦਾ ਕੀਤਾ ਸੀ ਵੀ ਜਿੰਨੇ ਵੀ ਆਊਟਸੋਰਸ ਜਾਂ ਕੰਟਰੈਕਟ ਤੇ ਆ ਅਸੀਂ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਾਂਗੇ, ਪਰ ਅੱਜ ਤੱਕ ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ ਗਾ। ਠੇਕੇਦਾਰੀ ਸਿਸਟਮ ਨੂੰ ਬੜਾਵਾ ਦੇ ਰਹੇ ਆ। ਹੁਣ ਵੀ ਨਵੀਆਂ ਜਿੰਨੀਆਂ ਵੀ ਭਰਤੀਆਂ ਲੈ ਕੇ ਆ ਰਹੇ, ਉਹ ਵੀ ਠੇਕੇਦਾਰੀ ਭਰਤੀਆਂ ਲੈ ਕੇ ਆ ਰਹੇ ਆ। ਜਿਹੜੇ ਉਹ ਕਹਿੰਦੇ ਸੀ ਵੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ, ਪਿੰਡਾਂ ਤੋਂ ਸਰਕਾਰ ਚੱਲੂਗੀ, ਪਰ ਪਿੰਡਾਂ ਤੋਂ ਕੀ ਹੁੰਦਾ, ਸ਼ਹਿਰਾਂ ਤੋਂ ਨਹੀਂ ਚੱਲਦੀ। ਸ਼ਹਿਰਾਂ ਤੋਂ ਛੱਡ ਕੇ ਕੀ ਚੰਡੀਗੜ੍ਹੋਂ ਨਹੀਂ ਚੱਲਦੀ ਹੁੰਦਾ, ਸਿੱਧੀ ਦਿੱਲੀਓਂ ਚੱਲਦੀ ਆ। ਦਿੱਲੀ ਇਹਨਾਂ ਦੇ ਹੁਕਮਨਾਰ ਬੈਠੇ ਆ, ਜੋ ਹੁਕਮ ਦਿੰਦੇ ਆ ਉਹੀ ਕੁਛ ਹੁੰਦਾ। ਉਹ ਪੰਜਾਬ ਨੂੰ ਲੁੱਟੀ ਕੁੱਟੀ ਜਾਂਦੇ ਆ। ਪੰਜਾਬ ਦਾ ਜਿਹੜਾ ਸਾਰਾ ਕੁਝ ਹੁੰਦਾ ਉਹ ਇਕੱਠਾ ਕਰਕੇ ਸਭ ਕੁਝ ਦਿੱਲੀ ਜਾ ਕੇ ਉਹਨਾਂ ਨੂੰ ਦੇਈ ਜਾਂਦੇ ਆ। ਪੰਜਾਬ ਸਰ ਨਿਰੋਦਰ ਪੰਜਾਬ ਦੀਆਂ ਜਿੰਨੀਆਂ ਵੀ ਪ੍ਰਾਪਰਟੀਆਂ ਉਹਨਾਂ ਨੂੰ ਵੇਚ ਕੇ, ਸਰਕਾਰੀ ਅਦਾਰਿਆਂ ਨੂੰ ਵੇਚ ਕੇ ਪੰਜਾਬ ਸਰ ਕਰਜ਼ਾ ਚਾੜੀ ਜਾਂਦੇ ਆ, ਪੰਜਾਬ ਨੂੰ ਲੁੱਟੀ ਕੁੱਟੀ ਜਾਂਦੇ ਆ।